ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਭਾਗ Singh ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲਿਆਂ ਦੀ ਯਾਦ ਨੂੰ ਸਮਰਪਿਤ ਸੁੰਦਰ ਦਸਤਾਰ ਮੁਕਾਬਲੇ ਜੋ ਕਿ ਆਪਾਂ ਕਰਵਾ ਰਹੇ ਹਾਂ ਜੀ। ਸਥਾਨ ਗੁਰਦੁਆਰਾ ਸ੍ਰੀ ਗੁਰੂ ਗੋਬਿੰਦ Singh ਲੋਹ ਲੰਗਰ ਸਟੋਰ, ਪਿੰਡ ਨੌਰਾ, ਮਿਤੀ ਇੱਕੀ ਦਸੰਬਰ ਦੋ ਹਜ਼ਾਰ ਪੱਚੀ, ਦਿਨ ਐਤਵਾਰ ਨੂੰ ਦੁਪਹਿਰ ਦੋ ਤੋਂ ਤਿੰਨ ਵਜੇ ਤੱਕ। ਅਸ਼ੀਰਵਾਦ ਸੱਚਖੰਡ ਵਾਸੀ ਸੰਤ ਬਾਬਾ ਬਲਵੰਤ Singh ਜੀ ਨੌਰਾ ਅਤੇ ਸੱਚਖੰਡ ਵਾਸੀ ਸੰਤ ਬਾਬਾ ਸੁੱਚਾ Singh ਜੀ ਕਿਲ੍ਹਾ ਆਨੰਦਗੜ੍ਹ ਸਾਹਿਬ। ਸੀਨੀਅਰ ਵਰਗ ਪੰਦਰਾਂ ਤੋਂ ਪੱਚੀ ਸਾਲ, ਉਹਨਾਂ ਦੇ ਇਹ ਇਨਾਮ ਹੈ ਜੀ। ਜੂਨੀਅਰ ਵਰਗ ਉਮਰ ਚੌਦਾਂ ਸਾਲ ਤੱਕ, ਮਿਨੀਮਮ ਉਮਰ ਜਿੰਨੀ ਮਰਜ਼ੀ ਹੋਵੇ, ਉਹਨਾਂ ਦੇ ਇਹ ਇਨਾਮ ਹੈ ਜੀ। ਇਨਾਮ ਵੰਡ ਤੀਹ ਦਸੰਬਰ ਦੋ ਹਜ਼ਾਰ ਪੱਚੀ ਨਗਰ ਕੀਰਤਨ ਦੇ ਵਿੱਚ ਕੀਤੀ ਜਾਵੇਗੀ ਜੀ। ਪਹੁੰਚ ਰਹੇ ਜੱਜ ਸਾਹਿਬਾਨ ਦਸਤਾਰ ਕੋਚ ਸਰਦਾਰ ਇਕਬਾਲ Singh ਬੰਗਾ, ਦਸਤਾਰ ਕੋਚ ਸਰਦਾਰ ਜਗਜੀਤ Singh ਲਧਾਣਾ ਉੱਚਾ। ਭਾਗ ਲੈਣ ਵਾਲੇ ਹਰ ਬੱਚੇ ਨੂੰ ਦਸ ਗੁਰੂ ਸਾਹਿਬਾਨ, ਪੰਜ ਪਿਆਰੇ ਅਤੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਯਾਦ ਹੋਣੇ ਜ਼ਰੂਰੀ ਹਨ। ਇਹ ਸਾਰਿਆਂ ਤੋਂ ਜ਼ਰੂਰੀ ਸ਼ਰਤ ਹੈ ਜੀ। ਇਸ ਤੋਂ ਬਿਨਾਂ ਕਿਸੇ ਵੀ ਬੱਚੇ ਨੂੰ ਪਾਰਟਿਸਿਪੇਟ ਕਰਨਾ ਨਹੀਂ ਦਿੱਤਾ ਜਾਊਗਾ। ਭਾਗ ਲੈਣ ਵਾਲੇ ਹਰ ਬੱਚੇ ਨੂੰ ਦਸ ਗੁਰੂ ਸਾਹਿਬਾਨ, ਪੰਜ ਪਿਆਰੇ ਅਤੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਯਾਦ ਹੋਣੇ ਜ਼ਰੂਰੀ ਹਨ। ਭਾਗ ਲੈਣ ਵਾਲੇ ਬੱਚੇ ਪੱਗ, ਬਾਜ, ਪਿੰਨਾ, ਸ਼ੀਸ਼ੇ ਨਾਲ ਲੈ ਕੇ ਆਉਣ ਜੀ। ਸਹਿਜਧਾਰੀ ਬੱਚੇ ਵੀ ਭਾਗ ਲੈ ਸਕਦੇ ਹਨ। ਜੱਜਮੈਂਟ ਸਿਰਫ ਦਸਤਾਰ ਦੀ ਹੀ ਹੋਵੇਗੀ। ਭਾਗ ਲੈਣ ਵਾਲੇ ਹਰ ਬੱਚੇ ਨੂੰ ਸਨਮਾਨਿਤ ਕੀਤਾ ਜਾਵੇਗਾ। ਸੋ ਆਪ ਸਮੂਹ ਸੰਗਤ ਨੇ ਸਮੇਂ ਸਿਰ ਪਹੁੰਚ ਕੇ ਇਸ ਮੁਕਾਬਲੇ ਦਾ ਆਨੰਦ ਮਾਣ ਕੇ ਬੱਚਿਆਂ ਦੀ ਹੌਸਲਾ ਵਧਾਈ ਕਰਨੀ ਜੀ। ਵਿਸ਼ੇਸ਼ ਸਹਿਯੋਗ ਸਮੂਹ ਸੇਵਾਦਾਰ ਲੋਹ ਲੰਗਰ ਸਟੋਰ ਨੌਰਾ ਅਤੇ ਸਮੂਹ ਸੰਗਤ ਪਿੰਡ ਨੌਰਾ। ਸੋ ਆਪ ਸਮੂਹ ਸੰਗਤਾਂ ਨੇ ਸਮੇਂ ਸਿਰ ਪਹੁੰਚ ਕੇ ਬੱਚਿਆਂ ਦਾ ਹੌਸਲਾ ਵਧਾਈ ਕਰਨਾ ਤੇ ਇਸ ਦਸਤਾਰ ਮੁਕਾਬਲੇ ਦਾ ਆਨੰਦ ਮਾਣਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਭਾਗ Singh ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲਿਆਂ ਦੀ ਯਾਦ ਨੂੰ ਸਮਰਪਿਤ ਸੁੰਦਰ ਦਸਤਾਰ ਮੁਕਾਬਲੇ ਜੋ ਕਿ ਆਪਾਂ ਕਰਵਾ ਰਹੇ ਹਾਂ ਜੀ। ਸਥਾਨ ਗੁਰਦੁਆਰਾ ਸ੍ਰੀ ਗੁਰੂ ਗੋਬਿੰਦ Singh ਲੋਹ ਲੰਗਰ ਸਟੋਰ, ਪਿੰਡ ਨੌਰਾ, ਮਿਤੀ ਇੱਕੀ ਦਸੰਬਰ ਦੋ ਹਜ਼ਾਰ ਪੱਚੀ, ਦਿਨ ਐਤਵਾਰ ਨੂੰ ਦੁਪਹਿਰ ਦੋ ਤੋਂ ਤਿੰਨ ਵਜੇ ਤੱਕ। ਅਸ਼ੀਰਵਾਦ ਸੱਚਖੰਡ ਵਾਸੀ ਸੰਤ ਬਾਬਾ ਬਲਵੰਤ Singh ਜੀ ਨੌਰਾ ਅਤੇ ਸੱਚਖੰਡ ਵਾਸੀ ਸੰਤ ਬਾਬਾ ਸੁੱਚਾ Singh ਜੀ ਕਿਲ੍ਹਾ ਆਨੰਦਗੜ੍ਹ ਸਾਹਿਬ। ਸੀਨੀਅਰ ਵਰਗ ਪੰਦਰਾਂ ਤੋਂ ਪੱਚੀ ਸਾਲ, ਉਹਨਾਂ ਦੇ ਇਹ ਇਨਾਮ ਹੈ ਜੀ। ਜੂਨੀਅਰ ਵਰਗ ਉਮਰ ਚੌਦਾਂ ਸਾਲ ਤੱਕ, ਮਿਨੀਮਮ ਉਮਰ ਜਿੰਨੀ ਮਰਜ਼ੀ ਹੋਵੇ, ਉਹਨਾਂ ਦੇ ਇਹ ਇਨਾਮ ਹੈ ਜੀ। ਇਨਾਮ ਵੰਡ ਤੀਹ ਦਸੰਬਰ ਦੋ ਹਜ਼ਾਰ ਪੱਚੀ ਨਗਰ ਕੀਰਤਨ ਦੇ ਵਿੱਚ ਕੀਤੀ ਜਾਵੇਗੀ ਜੀ। ਪਹੁੰਚ ਰਹੇ ਜੱਜ ਸਾਹਿਬਾਨ ਦਸਤਾਰ ਕੋਚ ਸਰਦਾਰ ਇਕਬਾਲ Singh ਬੰਗਾ, ਦਸਤਾਰ ਕੋਚ ਸਰਦਾਰ ਜਗਜੀਤ Singh ਲਧਾਣਾ ਉੱਚਾ। ਭਾਗ ਲੈਣ ਵਾਲੇ ਹਰ ਬੱਚੇ ਨੂੰ ਦਸ ਗੁਰੂ ਸਾਹਿਬਾਨ, ਪੰਜ ਪਿਆਰੇ ਅਤੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਯਾਦ ਹੋਣੇ ਜ਼ਰੂਰੀ ਹਨ। ਇਹ ਸਾਰਿਆਂ ਤੋਂ ਜ਼ਰੂਰੀ ਸ਼ਰਤ ਹੈ ਜੀ। ਇਸ ਤੋਂ ਬਿਨਾਂ ਕਿਸੇ ਵੀ ਬੱਚੇ ਨੂੰ ਪਾਰਟਿਸਿਪੇਟ ਕਰਨਾ ਨਹੀਂ ਦਿੱਤਾ ਜਾਊਗਾ। ਭਾਗ ਲੈਣ ਵਾਲੇ ਹਰ ਬੱਚੇ ਨੂੰ ਦਸ ਗੁਰੂ ਸਾਹਿਬਾਨ, ਪੰਜ ਪਿਆਰੇ ਅਤੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਯਾਦ ਹੋਣੇ ਜ਼ਰੂਰੀ ਹਨ। ਭਾਗ ਲੈਣ ਵਾਲੇ ਬੱਚੇ ਪੱਗ, ਬਾਜ, ਪਿੰਨਾ, ਸ਼ੀਸ਼ੇ ਨਾਲ ਲੈ ਕੇ ਆਉਣ ਜੀ। ਸਹਿਜਧਾਰੀ ਬੱਚੇ ਵੀ ਭਾਗ ਲੈ ਸਕਦੇ ਹਨ। ਜੱਜਮੈਂਟ ਸਿਰਫ ਦਸਤਾਰ ਦੀ ਹੀ ਹੋਵੇਗੀ। ਭਾਗ ਲੈਣ ਵਾਲੇ ਹਰ ਬੱਚੇ ਨੂੰ ਸਨਮਾਨਿਤ ਕੀਤਾ ਜਾਵੇਗਾ। ਸੋ ਆਪ ਸਮੂਹ ਸੰਗਤ ਨੇ ਸਮੇਂ ਸਿਰ ਪਹੁੰਚ ਕੇ ਇਸ ਮੁਕਾਬਲੇ ਦਾ ਆਨੰਦ ਮਾਣ ਕੇ ਬੱਚਿਆਂ ਦੀ ਹੌਸਲਾ ਵਧਾਈ ਕਰਨੀ ਜੀ। ਵਿਸ਼ੇਸ਼ ਸਹਿਯੋਗ ਸਮੂਹ ਸੇਵਾਦਾਰ ਲੋਹ ਲੰਗਰ ਸਟੋਰ ਨੌਰਾ ਅਤੇ ਸਮੂਹ ਸੰਗਤ ਪਿੰਡ ਨੌਰਾ। ਸੋ ਆਪ ਸਮੂਹ ਸੰਗਤਾਂ ਨੇ ਸਮੇਂ ਸਿਰ ਪਹੁੰਚ ਕੇ ਬੱਚਿਆਂ ਦਾ ਹੌਸਲਾ ਵਧਾਈ ਕਰਨਾ ਤੇ ਇਸ ਦਸਤਾਰ ਮੁਕਾਬਲੇ ਦਾ ਆਨੰਦ ਮਾਣਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।